ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਆਪਾਂ ਜਿਹੜੀ ਸੀਰੀਜ਼ ਲੈ ਕੇ ਆਏ ਆ, ਇਹ ਬੋਰਡ ਦੇ ਪਿਛਲੇ ਪੰਦਰਾਂ ਸਾਲ ਦੇ ਪੇਪਰ ਤੁਹਾਨੂੰ ਇਸ ਸੀਰੀਜ਼ ਦੇ ਤਹਿਤ ਆਪਾਂ ਕਰਵਾਵਾਂਗੇ। ਇਸ ਤੋਂ ਪਹਿਲਾਂ ਵੀ ਆਪਾਂ ਪੰਜ ਪੇਪਰ ਜਿਹੜੇ ਅਪਲੋਡ ਕਰ ਚੁੱਕੇ ਹਾਂ ਵੱਖ-ਵੱਖ ਸਾਲਾਂ ਦੇ, ਜਿਹਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵੀ ਨੇ, ਸੋਲਾਂ ਦੇ ਵੀ ਨੇ, ਤੇਰਾਂ ਦੇ ਵੀ ਨੇ। ਅੱਜ ਜਿਹੜਾ ਮੈਂ ਤੁਹਾਨੂੰ ਪੇਪਰ ਕਰਵਾਉਣ ਜਾ ਰਿਹਾ, ਇਹ ਦੋ ਹਜ਼ਾਰ ਤੇਰਾਂ ਦਾ ਪੇਪਰ ਹੈ। ਇਹਦੇ ਵਿੱਚ ਪਹਿਲਾਂ ਆਪਾਂ ਜਿਹੜਾ ਇੱਕ ਮਿੰਟ ਦਾ ਟਰਾਇਲ ਬੋਲਾਂਗੇ, ਉਸ ਤੋਂ ਬਾਅਦ ਦੋਨੋਂ ਪੈਰਾਗ੍ਰਾਫ ਕਰਦੇ ਹਾਂ ਆਪਾਂ। ਪਹਿਲਾਂ ਟਰਾਇਲ ਸਟਾਰਟ, ਰੈਡੀ, ਸਟਾਰਟ। ਪਹਿਲਾਂ ਤਿਉਹਾਰ ਸਾਡੇ ਜੀਵਨ ਦਾ ਅਟੁੱਟ ਹਿੱਸਾ ਹੁੰਦੇ ਸਨ ਡੰਡੇ। ਇਹ ਸਿਰਫ ਖੁਸ਼ੀ ਮਨਾਉਣ ਦਾ ਮੌਕਾ ਨਹੀਂ, ਸਗੋਂ ਮਿਲਾਪ, ਪਿਆਰ ਅਤੇ ਸਾਂਝ ਦਾ ਪ੍ਰਤੀਕ ਸਨ। ਪਰ ਆਧੁਨਿਕ ਯੁੱਗ ਵਿੱਚ ਲੋਕਾਂ ਦੇ ਜੀਵਨ ਦੀ ਭੱਜ ਦੌੜ ਅਤੇ ਭੌਤਿਕਵਾਦ ਨੇ ਤਿਉਹਾਰਾਂ ਦੀ ਰੂਹ ਨੂੰ ਕਮਜ਼ੋਰ ਕਰ ਦਿੱਤਾ ਹੈ ਡੰਡੇ। ਹੁਣ ਉਹਨਾਂ ਨੂੰ ਰਸਮਾਂ ਤੱਕ ਸੀਮਤ ਕਰ ਦਿੱਤਾ ਗਿਆ ਹੈ ਡੰਡੇ। ਲੋਕ ਮਿਲਣ ਦੀ ਥਾਂ ਸਿਰਫ ਸੋਸ਼ਲ ਮੀਡੀਆ 'ਤੇ ਸ਼ੁਭਕਾਮਨਾਵਾਂ ਦੇ ਕੇ ਆਪਣਾ ਫਰਜ਼ ਪੂਰਾ ਹੋਇਆ ਸਮਝ ਲੈਂਦੇ ਹਨ ਡੰਡੇ। ਇਸ ਤੋਂ ਇਲਾਵਾ ਬਜ਼ਾਰੀਕਰਨ ਨੇ। ਹਾਂਜੀ, ਇਹ ਸੀਗਾ ਟਰਾਇਲ। ਟਰਾਇਲ ਤੋਂ ਬਾਅਦ ਹੁਣ ਆਪਾਂ ਇਸ ਪੇਪਰ ਦਾ ਪਹਿਲਾ ਪੈਰਾਗ੍ਰਾਫ ਜਿਹੜਾ ਤੁਹਾਨੂੰ ਡਿਕਟੇਟ ਕਰਨ ਜਾ ਰਹੇ ਹਾਂ। Ready, start. Punjab ਸਰਕਾਰ ਦੇਸ਼ ਵਿੱਚ ਗੁੱਡਜ਼ ਐਂਡ ਸਰਵਿਸ ਟੈਕਸ ਲਾਗੂ ਕਰਨ ਦੇ ਹੱਕ ਵਿੱਚ ਹੈ ਡੰਡੇ। ਫਿਰ ਵੀ ਕੁਝ ਮੁੱਦੇ ਅਜਿਹੇ ਹਨ ਜੋ ਕਿ ਰਾਜ ਲਈ ਗੰਭੀਰ ਚਿੰਤਾ ਦਾ ਵਿਸ਼ਾ ਹਨ ਅਤੇ ਇਹਨਾਂ ਮੁੱਦਿਆਂ ਨੂੰ ਦੇਸ਼ ਵਿੱਚ ਲਾਗੂ ਕਰਨ ਤੋਂ ਪਹਿਲਾਂ ਹੀ ਸੁਲਝਾ ਲੈਣਾ ਚਾਹੀਦਾ ਹੈ ਡੰਡੇ। ਪੰਜਾਬ ਸਰਕਾਰ ਪੰਜਾਬ ਦੇ ਬੁਨਿਆਦੀ ਢਾਂਚਾ ਵਿਕਾਸ ਬੋਰਡ, ਪੇਂਡੂ ਵਿਕਾਸ ਫੰਡ ਅਤੇ ਝੋਨਾ, ਕਣਕ ਅਤੇ ਕਪਾਹ ਆਦਿ ਦੇ ਖਰੀਦ ਕਰਾਂ ਤੋਂ, ਅਨਾਜ ਅਤੇ ਕਰਾਂ ਤੋਂ ਅਤੇ ਪੈਟਰੋਲ ਅਤੇ ਮਾਰਕੀਟ ਫੀਸ ਆਦਿ ਤੋਂ ਪ੍ਰਤੀ ਸਾਲ ਪੱਚੀ ਸੌ ਕਰੋੜ ਰੁਪਏ ਦੇ ਲਗਭਗ ਆਮਦਨ ਪ੍ਰਾਪਤ ਕਰ ਰਹੀ ਹੈ। ਡੰਡੀ। ਜੇਕਰ ਇਹਨਾਂ ਨੂੰ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਹੈ ਤਾਂ ਰਾਜ ਇਸ ਮਾਲ ਆਮਦਨ ਤੋਂ ਵਾਂਝਾ ਹੋ ਜਾਵੇਗਾ, ਜੋ ਕਿ ਘੱਟੋ ਘੱਟ ਵੀਹ ਫੀਸਦੀ ਪ੍ਰਤੀ ਸਾਲ ਦੀ ਦਰ ਨਾਲ ਨਿਰੰਤਰ ਵਿਕਾਸ ਕਰ ਰਹੀ ਹੈ। ਡੰਡੀ। ਪੰਜਾਬ ਸਰਕਾਰ ਨੇ ਲੰਮੇ ਸਮੇਂ ਤੋਂ ਖੇਤੀਬਾੜੀ ਖੇਤਰ ਵਿੱਚ ਵੱਡੇ ਨਿਵੇਸ਼ ਕੀਤੇ ਹਨ ਅਤੇ ਇਸ ਪ੍ਰਕਿਰਿਆ ਕਰਕੇ ਰਾਜ ਦੇ ਕੁਦਰਤੀ ਸੋਮਿਆਂ, ਜਿਵੇਂ ਕਿ ਭੋਂ ਅਤੇ ਪਾਣੀ ਨੂੰ ਵੀ ਨੁਕਸਾਨ ਪਹੁੰਚਿਆ ਹੈ। ਡੰਡੀ। ਪੰਜਾਬ ਸਰਕਾਰ ਕੇਂਦਰੀ ਅਨਾਜ ਭੰਡਾਰ ਵਿੱਚ ਪੰਜਾਹ ਫੀਸਦੀ ਅਨਾਜ ਦਾ ਯੋਗਦਾਨ ਪਾ ਰਹੀ ਹੈ ਅਤੇ ਇਸ ਤਰ੍ਹਾਂ ਦੇਸ਼ ਦੀ ਅਨਾਜ ਸੁਰੱਖਿਆ ਵਿੱਚ ਮੁੱਖ ਭੂਮਿਕਾ ਨਿਭਾ ਰਹੀ ਹੈ। ਡੰਡੀ। ਇਸ ਲਈ ਪੰਜਾਬ ਰਾਜ ਨੇ ਤਜਵੀਜ਼ਿਤ ਮਾਡਲ ਵਿੱਚ ਖਰੀਦ ਕਰ, ਮਾਰਕੀਟ ਫੀਸ ਅਤੇ ਖਾਦ, ਅਨਾਜ ਅਤੇ ਪੈਟਰੋਲ। ਹਾਂਜੀ, ਇਹ ਸੀਗਾ ਪਹਿਲਾ ਪੈਰਾਗ੍ਰਾਫ। ਹੁਣ ਤੁਸੀਂ ਆਪਾਂ ਇਸ ਵੀਡੀਓ ਦੇ ਵਿੱਚ ਫਾਈਨਲ ਪੇਪਰ ਦੀ ਤਰ੍ਹਾਂ ਤੁਹਾਨੂੰ ਦੋ ਮਿੰਟ ਦਾ ਬ੍ਰੇਕ ਨਹੀਂ ਦੇਵਾਂਗੇ। ਜੇਕਰ ਤੁਸੀਂ ਦੋ ਮਿੰਟ ਦਾ ਬ੍ਰੇਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਨੂੰ ਰੋਕ ਕੇ ਦੋ ਮਿੰਟ ਆਪਣਾ ਇਸ ਪੈਰਾਗ੍ਰਾਫ ਨੂੰ ਰੀਡ ਕਰ ਸਕਦੇ ਹੋ। ਇੱਥੇ ਆਪਾਂ ਤੁਹਾਨੂੰ ਸਿਰਫ ਤੀਹ ਸਕਿੰਟ ਦਾ ਜਿਹੜਾ ਬ੍ਰੇਕ ਦਿੱਤਾ ਹੈ। ਦੂਸਰਾ ਪੈਰਾਗ੍ਰਾਫ ਲਿਖਾਂਗੇ ਹੁਣ ਆਪਾਂ। Ready, start. ਵਿਗਿਆਨ ਦੇ ਖੇਤਰ ਵਿੱਚ ਸੰਸਾਰ ਪੱਧਰ ਉੱਤੇ ਨਿੱਤ ਨਵੇਂ ਮੀਲ ਪੱਥਰ ਗੱਡੇ ਜਾ ਰਹੇ ਹਨ। ਡੰਡੀ। ਇਸ ਦੇ ਮੱਦੇਨਜ਼ਰ ਤਕਨੀਕ ਦਾ ਮਹੱਤਵ ਬਹੁਤ ਜ਼ਿਆਦਾ ਵੱਧ ਗਿਆ ਹੈ। ਡੰਡੀ। ਹਰੇਕ ਖੇਤਰ ਦਾ ਮਸ਼ੀਨੀਕਰਨ ਅਤੇ ਕੰਪਿਊਟਰੀਕਰਨ ਹੁੰਦਾ ਜਾ ਰਿਹਾ ਹੈ ਅਤੇ ਮਨੁੱਖੀ ਸ਼ਕਤੀ ਉੱਤੇ ਨਿਰਭਰਤਾ ਦਿਨੋਂ ਦਿਨ ਘਟ ਰਹੀ ਹੈ। ਡੰਡੀ। ਇਸ ਲਈ ਜੇਕਰ ਕਿਸੇ ਦੇਸ਼ ਨੇ ਅੱਜ ਦੇ ਸਮੇਂ ਤਰੱਕੀ ਕਰਨੀ ਹੈ ਤਾਂ ਉਸ ਦੀ ਸਰਕਾਰ ਲਈ ਤਕਨੀਕੀ ਸਿੱਖਿਆ ਦੇ ਖੇਤਰ ਵੱਲ ਉਚੇਚਾ ਧਿਆਨ ਦੇਣਾ ਜ਼ਰੂਰੀ ਹੈ। ਡੰਡੇ। ਇਹਨਾਂ ਤਮਾਮ ਪੱਖਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਡੇ ਦੇਸ਼ ਵਿੱਚ ਵੀ ਤਕਨੀਕੀ ਜਾਂ ਕਿੱਤਾ ਮੁਖੀ ਸਿੱਖਿਆ ਦਾ ਪ੍ਰਸਾਰ ਕਰਨਾ ਬੇਹੱਦ ਜ਼ਰੂਰੀ ਹੈ। ਡੰਡੇ। ਬਿਨਾਂ ਸ਼ੱਕ ਸਾਡੇ ਦੇਸ਼ ਵਿੱਚ ਤਕਨੀਕੀ ਸਿੱਖਿਆ ਸੰਸਥਾਵਾਂ ਦੀ ਗਿਣਤੀ ਪਹਿਲਾਂ ਨਾਲੋਂ ਕਾਫੀ ਵਧੀ ਹੈ ਅਤੇ ਵਿਦਿਆਰਥੀਆਂ ਵਿੱਚ ਵੀ ਇਸ ਤਰ੍ਹਾਂ ਦੀ ਸਿੱਖਿਆ ਵੱਲ ਵਧੇਰੇ ਖਿੱਚ ਦੇਖਣ ਨੂੰ ਮਿਲ ਰਹੀ ਹੈ। ਡੰਡੇ। ਇਹ ਸੰਸਾਰ ਪੱਧਰ ਉੱਤੇ ਹੋ ਰਹੀਆਂ ਉਕਤ ਤਬਦੀਲੀਆਂ ਦਾ ਹੀ ਸਿੱਟਾ ਹੈ ਅਤੇ ਸਾਡਾ ਦੇਸ਼ ਵੀ ਇਹਨਾਂ ਤੋਂ ਪ੍ਰਭਾਵ ਮੁਕਤ ਨਹੀਂ ਰਹਿ ਸਕਦਾ। ਡੰਡੇ। ਪਰੰਤੂ ਅਜੇ ਵੀ ਇਸ ਦਿਸ਼ਾ ਵੱਲ ਬਹੁਤ ਕੁਝ ਕੀਤੇ ਜਾਣ ਦੀ ਲੋੜ ਹੈ। ਡੰਡੇ। ਸਕੂਲੀ ਪੱਧਰ ਉੱਤੇ ਇਸ ਤਰ੍ਹਾਂ ਦੀ ਸਿੱਖਿਆ ਵਿਦਿਆਰਥੀਆਂ ਨੂੰ ਮੁਹੱਈਆ ਕਰਵਾਉਣ ਦੇ ਹੋਰ ਵੀ ਕਈ ਫਾਇਦੇ ਹਨ। ਡੰਡੇ। ਅਕਸਰ ਛੋਟੀਆਂ ਸਨਅਤੀ ਇਕਾਈਆਂ ਵਿੱਚ ਕੰਮ ਕਰਨ ਵਾਲੇ ਨਿਪੁੰਨ ਅਤੇ ਸਿੱਖਿਅਤ ਵਿਅਕਤੀਆਂ ਦੀ ਘਾਟ ਰਹਿੰਦੀ।